ਹਿੰਦੁਸਤਾਨ ਨੂੰ ਨਾ ਮੇ ਚਿੱਠੀਆਂ ਨੂੰ ਦੇਖ ਲਓ ਤੁਸੀਂ ਟੈਕਸਲਾ ਟੀਵੀ ਬਲੈਕ ਐਂਡ ਵਾਈਟ ਸਰਿਆਮ ਡਰਗ ਵਿੱਚ ਐ ਤੂੰ ਸਰਿਆਮ ਤੂੰ ਪੁੱਠੇ ਕੰਮ ਕੀਤੇ ਆਪਣੇ ਰਾਸ ਚ ਸਰਿਆਮ ਗੰਦ ਪਾਇਆ ਲੁੱਟਿਆ ਪੰਜਾਬ ਨੂੰ ਕਿਸ ਮੋਹ ਨਾਲ ਤੂੰ ਭਗਵੰਤ ਮਾਨ ਨੂੰ ਚੈਲੰਜ ਕਰ ਰਿਹਾ ਸਰਿਆ ਤੇਰੇਓ ਜੀਜਾ ਜੀ ਹੈ ਨਾ ਤੇਰੇਓ ਜੀਜਾ ਜੀ ਦੁਕ ਦੁਕ ਵੀ ਬਦਲ ਤਰੀ ਪੈਂਦਾ ਹੱਸ ਬੈਂਡ ਕਿਨੇ ਕਦੀ ਹਾਸਕੇ ਬੈਂਡ ਲੱਗਦਾ ਨਹੀਂ ਵਜਾਇਆ ਹੋਣਾ ਬਸ ਦੁੱਖ ਵੀਰ ਬਾਦਲ ਦੁੱਖ ਹੀ ਦੁੱਖ ਦਿੱਤੇ ਪੰਜਾਬ ਨੂੰ ਬੇਪਨਹਾ ਦੁੱਖ ਦਿੱਤੇ ਤਤੋਂ ਜਾਮਲਾਰੇ ਆਪ ਦੀ ਸਰਕਾਰ ਤੇ ਕਦੀ ਭਗਵੰਤ ਮੰਤਰੀ ਕਦੀ ਕੇਜਰੀਵਾਲ ਤੇ ਓ ਮਰ ਜੋ ਡੱਬ ਕੇ ਮਰ ਜੋ ਸਾਰੇ ਪੰਜਾਬ ਨੂੰ ਪਤਾ ਤੁਸੀਂ ਖੋਖਲਾ ਕਰਤਾ ਪੰਜਾਬ ਨੂੰ ਕਿਸ ਕਿਸ ਮੂਨਾ ਤੁਸੀਂ ਆ ਜਾਂਦੇ ਹੋ ਯਾਰ ਕੇ ਅਰੇ ਦੇ ਸਾਹਮਣੇ ਸਾਡੀਆਂ ਲੱਤਾਂ ਕਰਕਰ ਕਰ ਲਿਵਰ ਨੂੰ ਕੰਬਦੀਆਂ ਕਾਤੋਂ ਨਹੀਂ ਗੱਲਾਂ ਕਰਦਾ ਭਗਵੰਤਬਾਨ ਲੱਤਾਂ ਤੇ ਖੜਜ ਉਹ ਲੱਤਾਂ ਤੇ ਖੜਾ ਹੀ ਆ ਉਹ ਕਿਹੜਾ ਬੰਦਾ ਭਗਵੰਤਮਾਨ ਨੂਲਾ ਲੰਗੜਾ ਜਿਹੜਾ ਥੋੜੀ ਨਾਲ ਤੁਰ ਕੇ ਆਉਂਦਾ ਉਹ ਬੰਦਾ ਲੱਤਾਂ ਤੇ ਖੜ ਕੇ ਇਲੈਕਸ਼ਨ ਲੜ ਕੇ ਸੀਐਮ ਬਣਿਆ ਤੂੰ ਵਾਰ-ਵਾਰ ਲੱਤਾਂ ਦੇ ਜੇਕਰ ਉਹ ਬਾਜਬਾ ਦੇਖ ਲੋ ਉਹ ਕਿਹੜਾ ਜਾਨਵਰ ਹੈ ਜਿੱਤ ਨੂੰ ਪਤਾ ਹੀ ਆ ਜਿਹੜਾ ਚੌਂਕੜੀ ਮਾਰ ਕੇ ਬਹਿੰਦਾ ਇਹ ਭਗਵੰਤਬਾਨ ਸੀਟ ਦੇ ਮੋਹਰੇ ਆਏ ਵੇਜਾਂਦਾ ਬਾਈ ਭਗਵੰਤਮਾਨ ਦੇ ਪਿਓਰ ਸ਼ੁੱਧ ਅਸਲੀ ਗੋਡੇ ਆ ਕੱਲ ਦੇ ਹਾਲੇ ਬੱਜਵਾ ਤੂੰ ਗੋਡੇ ਪੋੜੇ ਦੂਜੇ ਹੁਣ ਤੇਰੇ ਗੋਡੇ ਮੁੜਦੇ ਨਹੀਂ ਚੌਂਕੜੀ ਮਾਰਨ ਵਾਸਤੇ ਅਸੀਂ ਕੀ ਕਰੀਏ ਗੁਰਦਵਾਰੇ ਜਾ ਕੇ ਤੂੰ ਫੱਟੇ ਤੇ ਬੈਂਚ ਤੇ ਬਹਿਣਾ ਥੱਲੇ ਤੇਥੋਂ ਬਹਿ ਨਹੀਂ ਹੁੰਦਾ ਅਸੀਂ ਕੀ ਕਰੀਏ ਹੁਣ ਤੇਰੇ ਸਰੀਰ ਦੇ ਅੰਗ ਬੱਜਵਾ ਕੰਮ ਕਰਨ ਨੂੰ ਬੰਦ ਹੋ ਗਏ ਉਹ ਬੱਜਵਾ ਅੰਗ ਹੋ ਗਏ ਨਾ ਬੰਦ ਤੂੰ ਰਿਟਾਇਰ ਹੋ ਗਿਆ ਹੁਣ ਤੇਰੇ ਆਰਗਨ ਫੇਲ ਹੋ ਗਏ ਤੇ ਦੂਜਿਆਂ ਦੇ ਆਰਗਨਾਂ ਤੇ ਅਟੈਕਾ ਤੋਂ ਕਰੀ ਜਾਣਾ ਹੈ ਕਿ 체ਦੇ ਕੋਡੇ ਨਹੀਂ ਮੁੜਦੇ ਆ ਬਲੈਕ ਐਂਡ ਵਾਈਟ ਟੀਵੀ ਟੈਕਸਲਾ ਕਹਿੰਦਾ ਉਹ ਲੱਤਾ ਤੇ ਹਾਏ ਮੇਰੇ ਰੱਬਾ ਤੁਸੀਂ ਤਾਂ ਉਹਦੇ ਪੂਰੇ ਸਰੀਰ ਦੇ ਅੰਗਾਂ ਦੇ ਮਗਰ ਪੈ ਗਿਓ ਆ ਥੋੜੀ ਦਿਨ ਨੂੰ ਦੁੱਖ ਵੀਰ ਬਾਗਲਾ ਕੇ ਮਾਂ ਸਾਹਿਬ ਦੇ ਡੇਲਿਆਂ ਦੇ ਮਗਰ ਪੈ ਜਾਊਗਾ ਭਗਵੰਤਾ ਮਾਨਸਟੇਜ ਤੇ ਬੋਲ ਕੇ ਡੇਲੇ ਬੋਲ ਕੇ ਵੀ ਕਰਦਾ ਜੀ ਡੇਲੇ ਹੁਣ ਤਾਂ ਡੇਲਿਆਂ ਤੇ ਵੀ ਅਟੈਕ ਕਰਦੇ ਉਹ ਦੇਖ ਕਹ ਦੋ ਭਗਵੰਤਾ ਤਾਂ ਦੇਖਣਾ ਹੀ ਦੀ ਜੀ ਭਗਵੰਤਾ ਜੀ ਅੰਨਾ ਸ਼ਰਮ ਆਣੀ ਚਾਹੀਦੀ ਤੁਹਾਨੂੰ ਸ਼ਰਮ ਵੈਸੇ ਇੱਕ ਗੱਲ ਹੈ ਇੱਕ ਗੱਲ ਮੰਨਣ ਵਾਲੀ ਹੈ ਭਗਵੰਤ ਮਾਨ ਦੀ ਪਰ ਬੰਦਾ ਸਟ੍ਰੈਸ ਤੇ ਜਦੋਂ ਸਪੀਚ ਕਰਦਾ ਨਾ ਤੁਹਾਡੀਆਂ ਜੜਾਂ ਹਲਾ ਕੇ ਰੱਖ ਦੀਆਂ ਉਹਨੇ ਤੁਸੀਂ ਜਿਹੜਾ ਇਹਨਾਂ ਥਰ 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 ਬੁੰਦਲੇ ਫਿਰਦੇ ਹੋ ਨਾ ਕੰੰਧਾ ਚ ਵੱਜੇ ਜਾਂਦੇ ਹੋ ਉਹ ਦੁੱਖ ਵੀਰਵਾ ਦਰ ਬਾਰ ਬਾਰ ਟੈਕਸਲਾ ਟੀਵੀ ਦੇ ਮੂਹਰੇ ਜਾ ਕੇ ਵੱਜਦਾ ਬਾਰ ਬਾਰ ਦੁੱਖ ਵੀਰਵਾ ਦਰ ਵੱਜਦਾ ਟੈਕਸਲਾ ਟੀਵੀ ਦੇ ਮੂਹਰੇ ਸਕਰੀਨ 'ਚ ਵੱਜਦਾ ਵਿਚਾਰਾ ਮੇ ਮਜੀਠਿਆ ਕਹਿੰਦਾ ਮੇਰੇ ਬਾਰ ਬਾਰ ਸਕਰੀਨ ਤੇ ਮੂੰਹ ਤੇ ਵੱਜੀਆਂ ਨੇ ਉਹ ਖਿੜਕੀਆਂ ਹੀ ਬੰਦ ਕਰ ਲੈਂਦਾ ਇਦਾਂ ਕਰਕੇ ਵੀ ਜੀਜਾ ਬਾਰ ਬਾਰ ਆਂਦਾ ਸਾਲੇ ਚ ਵੱਜੀ ਜਾਂਦਾ ਤੁਹਾਨੂੰ ਉਸ ਬੰਦੇ ਨੇ ਹਲਾਕੇ ਰੱਖਤਾ ਉਹਦੀਆਂ ਸਪੀਚਾਂ ਨੇ ਤੁਹਾਨੂੰ ਅਸਤੱਕ ਪੰਜਾਬ 'ਚ ਟਕਰਿਆ ਨਹੀਂ ਸੀ ਕੋਈ ਜਿਹੜਾ ਸਟੇਜ ਤੇ ਤੁਹਾਡੇ ਬਰਖ ਖਿਲਾਫ ਤੁਹਾਡੇ ਚਿੱਠੇ ਖੋਲ ਸਕੇ ਦਮਾ ਬੰਦੇ ちゃっ ਤੁਹਾਡੇ ਚਿੱਠੇ ਖੁੱਲ ਰਹੇ ਆ ਤੇ ਹੁਣ ਤੁਹਾਨੂੰ ਚਾਣੂ ਨੇ ਲੜ ਰਹੇ ਆ ਅਸੀਂ ਕੀ ਕਰੀਏ ਜਾਕੀ ਡਾਕਟਰ ਕੋਲ ਜਾਓ ਆਪਣੇ ਚ ਨੂੰ ਨਿਆਉਂ ਦਾ ਜਾ ਕੇ ਉੱਥੇ ਇਲਾਜ ਕਰਾਓ ਅਸੀਂ ਤਾਂ ਕੁਝ ਨਹੀਂ ਕਰ ਸਕਦੇ ਸੱਚ ਤਾਂ ਸੱਚ ਹੁੰਦਾ ਪਰ ਕਹਿੰਦੇ ਸੱਚ ਕਰਵਾ ਬੜਾ ਹੁੰਦਾ ਤੇ ਸੱਚ ਨੂੰ ਸੁਣਨ ਦੀ ਹਿੰਮਤ ਵੀ ਬੜੇ ਘੱਟ ਹੀ ਲੋਕਾਂ 'ਚ ਹੁੰਦੀ ਹੈ ਕਿਉਂਕਿ ਲੋਕਾਂ ਨੂੰ ਸੱਚ ਸੁਣਨਾ ਬਿਲਕੁਲ ਪਸੰਦ ਨਹੀਂ ਹੁੰਦਾ ਪਰ ਇਸ ਵਾਰ ਪੰਜਾਬ ਦੇ ਲੋਕ ਸੱਚ ਨੂੰ ਡਾਈਜੈਸਟ ਕਰ ਰਹੇ ਆ ਸੁਣ ਰਹੇ ਆ ਇੰਜੋਏ ਕਰ ਰਹੇ ਆ ਐਂਟਰਟੇਨਡ ਕਰ ਰਹੇ ਆ ਜਦੋਂ ਮਾਨਸਾਪ ਸਟੇਜ ਤੇ ਸਪੀਚ ਦੇ ਰਹੇ ਆ ਕਿਉਂਕਿ ਸੱਚ ਬੜਾ ਹੀ ਭਿਆੰਕਰ ਸੱਚ ਆ ਜੋ ਪੰਜਾਬੀਆਂ ਦੇ ਸਾਹਮਣੇ ਆਇਆ ਤਾਡਾ ਕਾਲਾ ਚਿੱਠਾ ਬੜੇ ਸਾਲ ਤੁਸੀਂ ਰਾਜ ਕਰਕੇ ਪੰਜਾਬ ਨੂੰ ਖਾਲਿਆ ਹੁਣ ਤੁਸੀਂ ਇਧਰੋਂ ਭੱਜ ਲੋ ਉਧਰੋਂ ਵਾਜੋ ਸਾਲਾ ਜੇਜੇ ਚ ਵਜੇ ਜੇਜਾ ਸਾਲੇ ਚ ਵਜੇ ਤੁਹਾਡੀ ਵਾਰੀ ਨਹੀਂ ਆਉਣੀ ਤੁਸੀਂ ਸਿਰਫ ਸਪੋਰਟ ਕੀਤਾ ਆਪਣੇ ਪਰਿਵਾਰ ਦੇ ਬੰਦਿਆਂ ਨੂੰ ਜੀਜਾ ਸਾਲਾ ਭਾਈ ਭੈਣ ਫਲਾਨਾ ਤੇ ਗੜਾ ਪਿੱਤਲ ਦਾ ਪਾਂਡਾ ਲੋਹੇ ਦਾ ਪਾਂਡਾ ਆਹ ਦੇ ਪਾਂਡੇ ਤੁਸੀਂ ਖੜਕਾਈ ਜਾਇਆ ਕਿਸੇ ਨੂੰ ਮੌਕਾ ਦਿੱਤਾ ਪੰਜਾਬ ਦੀਆਂ ਧੀਆਂ ਵਾਸਤੇ ਕੁੜੀਆਂ ਸਿੱਕੀ ਕੀਤਾ ਨਾਥਿੰਗ ਤੁਹਾਡੇ ਰਾਜ ਦੇ ਵਿੱਚ ਕਿੰਨੀਆਂ ਪ੍ਰਾਪਰਟੀਆਂ ਤੇ ਕਬਜ਼ੇ ਹੋਏ ਮੇਰੇ ਪ੍ਰਾਪਰਟੀ ਤੇ ਕਬਜ਼ਾ ਹੋਇਆ ਕਾਂਗਰਸ ਦੇ ਰਾਜ ਵਿੱਚ ਕਿੰਨੇ ਪ੍ਰਾਪਰਟੀਆਂ ਤੇ ਕਬਜ਼ੇ ਹੋਏ ਭਗਵੰਤ ਮਾਨ ਦੇ ਰਾਸਤੇ ਵਿੱਚ ਛੜੇ ਕਬਜ਼ੇ ਵਾਲੀਆਂ ਪ੍ਰਾਪਰਟੀਆਂ ਸੀ ਸੁਣਿਆ ਉਹ ਵੀ ਛੁੱਟ ਰਹੀਆਂ ਹੁਣ ਦੁੱਖ ਵੀਰ ਬਾਦਲ ਨਾ ਦਿੰਦਾ ਐਨੇ ਦੁੱਖ ਸਾਨੂੰ ਤਜ ਸੀ ਕਿਉਂ ਬੋਲਦੇ ਤੇਰੇ ਮਰ ਸੋਚ ਅੱਜ ਜਮਾਨੀ ਬੋਲਣ ਸੀ ਡਰਦਾ ਤਾਂ ਉਹ ਹੁੰਦਾ ਜਿਹੜਾ ਬੰਦਾ ਖੁਦ ਗੁਨੇਗਾਰ ਹੁੰਦਾ ਹੈ। ਡਰਦਾ ਤਾਂ ਉਹ ਹੁੰਦਾ ਜਿਹੜਾ ਖੁਦ ਡੋਡੇ ਭੁੱਕੀ ਨਸ਼ਾ ਵੇਚਦਾ ਹੁੰਦਾ। ਡਰਦਾ ਤਾਂ ਉਹ ਬੰਦਾ ਹੁੰਦਾ ਜਿਹੜਾ ਖੁਦ ਲੁੱਚੇ ਤੇ ਪੁੱਠੇ ਗੰਦੇ ਕੰਮ ਕਰਦਾ ਹੈ। ਜਿਹੜਾ ਬੰਦਾ ਦਸਾਂ ਨੋਂ ਦੇ ਕਿਰਤ ਕਰਕੇ ਖਾਂਦਾ ਹੈ। ਯਾਦ ਰੱਖਿਓ ਕਦੇ ਨਹੀਂ ਡਰਦਾ। ਤੇ ਇਹ ਸਾਰ ਨੇ ਮੈਨੂੰ ਡਰਨ ਦੀ ਕੋਸ਼ਿਸ਼ ਕੀਤੀ। ਮੇਰੇ ਤੇ ਗੰਦੇ-ਗੰਦੇ ਪੱਤੇ ਇਲਜ਼ਾਮ ਲਾਏ ਆਪਣੇ ਆਹਾ ਕੁਝ ਜਾਲੀ ਖਾਲਸਤਾਨੀਆਂ ਨੇ ਆਪਣੇ ਬੰਦੇ ਵਗਰ ਪਾਈ ਜਿਹਨੂੰ ਟੈਕਸ ਮੈਸੇਜ ਕਰੋ। ਗੰਦੇ-ਅੰਗੰਦੀਆਂ ਗੱਲਾਂ ਲਿਖੋ ਸ਼ਾਇਦ ਇਹਦੀ ਕੌਨਫੀਡੈਂਸ ਟੁੱਟ ਜੇ। ਔਰਤ ਹੈ ਨਾ ਸ਼ਾਇਦ ਅਰਜੇ ਔਰਤ ਹੈ ਨਾ ਸ਼ਾਇਦ ਉਹਨੂੰ ਆਪਣੀ ਹੋਵੇ ਕਿ ਹਾਂ ਮੇਰੀ ਇੱਜ਼ਤ ਦੇ ਤਰ੍ਹਾਂ ਜੀਆਂ ਰੱਖਦੀਆਂ ਮੈਂ ਨਹੀਂ ਆ ਨਾ ਟਿਕਟੋਕ ਤੇ ਔਰਤ ਹੈ ਨਾ ਔਰਤ ਨੂੰ ਬਦਨਾਮ ਕਰਨਾ ਉਹਨੂੰ ਤੰਗ ਪ੍ਰੇਸ਼ਾਨ ਕਰਨਾ ਉਹਨੂੰ ਮੈਂਟਲੀ ਤੌਰ ਤੇ ਤੋੜ ਕੇ ਸੁੱਟ ਦੇਣਾ ਮਰਦ ਸੋਚਦੇ ਬੜਾ ਸੌਖਾ ਹੈ ਔਰਤ ਹੈ ਨਾ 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 ਕਾਲੀ ਚੰਡੀ ਦੁਰਗਾ ਵੀ ਔਰਤੀ ਸੀ ਖੂਬ ਲੜੀ ਮਰਦਾਨੀ ਉਹ ਤਾਂ झांसी ਕੀ ਰਾਣੀ ਥੀ 5 ਫੁੱਟ ਹਾਈਟ ਵਾਲੀ ਚਾਤੀ ਦੇ ਰਾਣੀ ਨੇ ਨਖ ਚ ਤਮ ਕਰਤਾ ਸੀ ਗੋਰੀਆਂ ਦੇ ਇਹ ਯਾਦ ਰੱਖਿਓ ਗੱਲਾਂ ਸੋ ਔਰਤ ਨੂੰ ਇੰਨਾ ਕਮਜ਼ੋਰ ਨਾ ਸਮਝੋ ਇਹ ਅੱਜ ਦੀ ਭਾਰਤੀਆਂ ਨਾਰੀਆਂ ਪਹਿਲੇ ਵਾਲੀਆਂ ਨਹੀਂ ਰਹਿ ਗਈਆਂ ਵੀ ਕੁੰਡ ਕੜ ਲਿਆ ਤੇ ਬੰਦੇ ਦੇ ਛਿੱਤਰ ਖਾਲੇ ਬੰਦਾ ਇੱਕ ਮਾਰਦਾ ਉਹ ਮੋਰੋ 10 ਮਾਰਦੀਆਂ ਇਹੀ ਰੂਲ ਹੋਣਾ ਚਾਹੀਦਾ ਰਿਸਪੈਕਟ ਗਿਵਨ ਟੇਕ ਸੋ ਟੈਕਸਲਾ 블랙 ਐਂਡ ਵਾਈਟ ਟੀਵੀ प्लीज स्तूपना बासमू बंद कर और कॉलगेट करके आए कर एंड दुख वीर बादल तो त दुखਾਂ ਦਾ ਭੰਡਾਰ ਹੈ ਵੈਸੇ ਮੈਨੂੰ ਪਤਾ ਲੱਗਿਆ ਤੈਨੂੰ हेमਰੋਇਡਸ ਹੋ ਗਏ ਆ ਆ ਕੀ ਕਹਿੰਦੇ ਤੁਸੀਂ ਉਹਨੂੰ हेमਰੋਇਡਸ ਨੂੰ ਪੰਜਾਬੀ ਬਵਾਸਰ ਤਾਂ ਤੂੰ ਡਾਇਪਰ ਲਾ ਕੇ ਆਇਆ ਕਰ ਕਿਉਂਕਿ ਬਵਾਸਰ ਦੇ ਫੋੜੇ ਬੜੇ ਭੜੇ ਹੁੰਦੇ ਆ ਤੇ ਜਦੋਂ ਚੋਂ ਖੂਨ ਰਿਸਦਾ ਸਾਰੀ ਪਤਲੂਨ ਗਿੱਲੀ ਹੋ ਜਾਂਦੀ ਹੈ ਲੋਕ ਦੇਖਣਗੇਵੇਂ ਬੈਠੀਆਂ ਕੁਰਸੀ ਤੇ ਇਹ ਪਤੰਦਰਾ ਜੇ ਕੁਰਸੀ ਹਾੜੋਈ ਫੇਰ ਚਿੱਕਾ ਮਾਰ ਕੇ ਉੱਠੇਗਾ ਡਾਈਪਰ ਲਾ ਕੇ ਆਇ ਕਰੋ ਤੁਹਾਡਾ ਇਸ ਤੋਂ ਵੀ ਜ਼ਿਆਦਾ ਹਲੇ ਹਾਲ ਮਾੜਾ ਹੋਣ ਵਾਲਾ ਜਿਵੇਂ ਜਿਵੇਂ ਤੁਸੀਂ ਆਪਣੇ ਮੂੰਹ ਖੋਲਦੇ ਜਾਓਗੇ ਛੁੱਟ ਟੁੱਟੇ ਛਤਰ ਵਰਗੇ ਵਗਦੇ ਜਾਓਗੇ ਤੁਹਾਡੇ ਖਿਲਾਫ ਓਨੇ ਜ਼ਿਆਦਾ ਓਨੇ ਜ਼ਿਆਦਾ ਲੋਕ ਉੱਪਰ ਦੇ ਜਾਣਗੇ ਇਹ ਨੋਟ ਰੱਖਿਓ ਕਿਉਂਕਿ ਆਪ ਦੀ ਸਰਕਾਰ ਨੇ ਤੁਹਾਨੂੰ ਇੰਨਾ ਹਾਲਾਤਾਂ ਇੰਨਾ ਹਾਲਾਤਾਂ ਤੁਸੀਂ ਪਾਗਲ ਕੁੱਤੇ ਵਰਗੇ ਭੱਜੇ ਫਿਰਦੇ ਹੋ ਮੈਦਾਨ 'ਚ ਮੁਝੇ ਠੇ ਉਧਰ ਖੜ ਕੇ ਪਾਗਲ ਕੁੱਤੇ ਸਰਕਾਰ ਲਈ ਕੀ ਹੋ ਤੱਕ ਸਿਮਰਨਾ ਨਾਮ ਦਾ ਦੇਖਿਆ ਮੰਨਦੇ ਹੋ ਨਾ ਆਮ ਸਰਕਾਰ ਨੂੰ ਆਮ ਆਦਮੀ ਪਾਰਟੀ ਨੂੰ ਕਿੰਨਾ ਪਾਜੜਾ ਪਾਈਆਂ ਤੁਹਾਡੀ ਪੱਜੀ ਫਿਰਦੇ ਹੋ ਪੱਜੀ ਫਿਰਦੇ ਹੋ ਪੱਜੀ ਫਿਰਦੇ ਹੋ ਬਸ ਪੱਜੋ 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 ਉੱਤੇ ਭੱਜਣੇ ਦੀ ਆਈ ਹੈ